ਹੈ ਕਿੱਥੇ ਹੈ ਨਾਰਾਜ਼ਗੀ? ਦੂਜਾ ਜਿਹੜਾ ਦੂਜਾ ਪੇਜ ਹੈ, ਉਹ ਖੋਲੋ ਵੀ ਨਾਰਾਜ਼ਗੀ ਕਿੱਥੇ ਹੈ?
ਨਾਰਾਜ਼ਗੀ ਤਾਂ ਦੇਖੋ, ਮੈਂ ਇਹ ਕਹਿੰਦਾ ਜੀ ਵੀ ਆਪਾਂ ਇਹ ਕਹਿੰਦੇ ਆ ਵੀ ਜਿਹੜੀਆਂ ਪਾਰਟੀ 'ਚ ਕੋਈ ਚੇਅਰਮੈਨੀਆਂ ਦਿੰਦੀ ਹੈ, ਇੱਥੇ ਲੋਕਲ ਬੰਦੇ ਨੂੰ, ਵਰਕਰ ਨੂੰ ਕਿਉਂ ਨਹੀਂ ਦਿੰਦੀ?
ਗੱਲ ਇੱਥੇ ਆ ਗਈ ਵੀ ਗੱਲ ਚੇਅਰਮੈਨੀ ਦੀ ਹੈ।
ਠੀਕ ਹੈ ਨਾ? ਹਾਂ।
ਇਹ ਤੁਸੀਂ ਦੋਸਤੋ ਦੇਖ ਸਕਦੇ ਹੋ।
ਹੁਣ ਮੈਂ ਕੱਲ ਵੀ ਕਿਹਾ ਸੀਗਾ, ਦੇਖੋ ਕਮੇਟੀ ਦੀ ਵਾਈਸ ਪ੍ਰੈਜ਼ੀਡੈਂਟ, ਵਾਈਸ ਚੇਅਰਮੈਨ ਹੀ ਰਹਿੰਦੀ ਹੈ।
ਠੀਕ ਹੈ।
ਉਹ ਕਿਸ
ਫਿਰ ਨਾਰਾਜ਼ਗੀ ਦਾ ਟਾਈਮ ਕਿੱਥੋਂ ਸ਼ੁਰੂ ਹੁੰਦਾ? ਨਾਰਾਜ਼ਗੀ ਕਦਰ ਕਿੱਥੇ ਨਹੀਂ ਪਾਈ? ਅਸ਼ੋਕ ਅਰੋੜਾ ਜੀ ਸ਼ਹਿਰੀ ਪ੍ਰਧਾਨ ਨੇ, ਇੱਧਰ ਨਿਗਾਹ ਮਰਾਉਂਗੇ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਈ ਹੋਈ ਹੈ, ਕੇਜਰੀਵਾਲ ਜੀ, ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਲੱਗੀ ਹੈ, ਐਮਐਲਏ ਨਾਭਾ ਗੁਰਦੇਵ ਮਾਨ ਜੀ ਦੀ ਫੋਟੋ ਲਾਈ ਹੋਈ ਹੈ। ਮੁੱਖ
22 ਚ ਇੰਨਾ ਵਰਕਰ ਜੁੜਿਆ, 27 ਚ ਪਿੱਛੇ ਕਿਉਂ ਹਟ ਰਿਹਾ?
ਕਿਉਂ ਪਿੱਛੇ ਹਟ
ਕਿਉਂ ਹਟ ਰਿਹਾ? ਸਾਡੀ ਬਹੁਤ ਸਾਨੂੰ ਮੈਨੂੰ ਤਾਂ ਦੇਖੋ ਟੈਨਸ਼ਨ ਹੈ ਇਸ ਚੀਜ਼ ਦੀ ਵੀ ਅਗਲਾ ਕਹਿੰਦਾ ਤੁਸੀਂ ਮੂਹਰੇ ਪਿੱਛੇ ਕਿਉਂ? ਅਸੀਂ ਕਹਿੰਦੇ ਵੀ ਉਹ
ਦੇਖੋ, ਪਾਰਟੀ ਲਈ ਫਿਕਰਮੰਦ ਤਾਂ ਕੋਈ ਕੋਈ ਹੁੰਦਾ, ਮੈਂ ਇਹਦਾ ਹਿਸਾਬ ਲਾ ਲਿਆ।
ਗੱਲ ਹੈ ਜੀ, ਅਸੀਂ ਕਹਿੰਦੇ ਆ ਪਾਰਟੀ ਦਾ
ਤੁਸੀਂ ਦੇਖ ਰਹੇ ਹੋ DDS News channel ਤੇ ਮੈਂ ਰਿਪੋਰਟਰ ਰਣਧੀਰ ਸਿੰਘ ਨਾਭਾ। ਆਓ ਗੱਲਬਾਤ ਕਰਾਈਏ ਨਾਭਾ 'ਚ ਚੱਲ ਕੀ ਰਿਹਾ ਇਸ ਟਾਈਮ। ਆਮ ਆਦਮੀ ਪਾਰਟੀ ਦੇ ਸ਼ਹਿਰੀ ਪ੍ਰਧਾਨ, ਜਿਹਨੂੰ ਬਲੋਕ ਪ੍ਰਧਾਨ ਕਹਿ ਦਿੰਦੇ ਨੇ, ਅਸ਼ੋਕ ਅਰੋੜਾ ਜੀ, ਉਹਨਾਂ ਦੀ ਨਾਰਾਜ਼ਗੀ ਪਾਰਟੀ ਨਾਲ ਕਿਸ ਤਰ੍ਹਾਂ ਦੀ ਹੈ? ਕਿ ਪਾਰਟੀ ਤੋਂ ਨਾਰਾਜ਼ ਨੇ, ਕਿਸੇ ਖਾਸ ਬੰਦੇ ਤੋਂ ਨਾਰਾਜ਼ ਨੇ ਜਾਂ ਕੀ ਗੱਲਬਾਤ ਹੈ? ਅਸ਼ੋਕ ਅਰੋੜਾ ਜੀ, ਨਮਸਕਾਰ ਜੀ।
ਨਮਸਕਾਰ ਜੀ।
ਅਰੋੜਾ ਸਾਹਿਬ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਨਾਭੇ 'ਚ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਨਾਰਾਜ਼ਗੀਆਂ ਕਿਸੇ ਦੀਆਂ ਵੱਧ ਰਹੀਆਂ ਨੇ ਤੁਹਾਡੀਆਂ। ਫੇਸਬੁੱਕ ਤੇ ਅਸੀਂ ਦੇਖਿਆ ਤੁਸੀਂ ਪ੍ਰੋਪਰਟੀ ਦੇ ਡੀਲਰਾਂ ਨਾਲ ਵੀ ਪੋਸਟ ਪਾਈ ਹੋਈ ਆ, ਹੋਰ ਵੀ ਪਾਈ। ਨਾਰਾਜ਼ਗੀ ਪਾਰਟੀ ਨਾਲ ਹੈ ਜਾਂ ਕਿਸੇ ਖਾਸ ਬੰਦੇ ਨਾਲ?
ਇਹ ਦੇਖੋ ਗੱਲ ਹੈ ਜੀ, ਪ੍ਰਾਪਰਟੀ ਡੀਲਰ ਦਾ ਮੁੱਦਾ ਆ ਗਿਆ ਜੀ। ਪ੍ਰਾਪਰਟੀ ਡੀਲਰ ਦੇਖੋ, ਸਾਰੇ ਵਪਾਰੀ ਵੀ ਜੁੜੇ ਹੋਏ ਨੇ, ਪ੍ਰਾਪਰਟੀ ਸਾਰੇ ਲੱਗੇ ਹੋਏ ਨੇ, ਪਰ ਉਹਨਾਂ ਨੂੰ ਜਿਹੜੀਆਂ ਪ੍ਰੋਬਲਮ ਆ ਰਹੀਆਂ ਨੇ ਦਫ਼ਤਰਾਂ ਚੋਂ ਕੀ ਆ ਰਹੀਆਂ ਨੇ ਵੀ ਪਿਛਲੇ 2-2 ਮਹੀਨੇ ਤੋਂ ਉਹ ਗੇੜੇ ਖਾ ਰਹੇ ਨੇ, ਉਹਨਾਂ ਨੂੰ ਐਨਓਸੀ ਨਹੀਂ ਮਿਲਦਾ।
ਠੀਕ ਹੈ। ਠੀਕ ਹੈ।
ਇਹਦੇ 'ਚ ਸਾਡੀ ਤਾਂ ਦੇਖੋ ਇਹੀ ਆਵਾਜ਼ ਆ ਅਫਸਰਾਂ ਨੂੰ ਵੀ 2-2 ਮਹੀਨੇ ਨਹੀਂ ਲਾਣੇ ਚਾਹੀਦੇ, ਐਨਓਸੀ ਲਾਵਾਂਗੇ ਤਾਂ ਸਾਡੀ ਸਰਕਾਰ ਦੀਆਂ ਰਜਿਸਟਰੀਆਂ ਹੋਣਗੀਆਂ, ਸਾਡੀ ਸਰਕਾਰ ਦੇ ਖਜ਼ਾਨੇ ਭਰਨਗੇ।
ਠੀਕ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕਹਿੰਦੇ ਨੇ ਜੀ ਸਾਰਾ ਹੀ ਕੰਮ ਆਨਲਾਈਨ ਕਰਤਾ, ਸਾਰੀਆਂ ਰਜਿਸਟਰੀਆਂ ਹੋਣ ਲੱਗ ਗਈਆਂ ਜੀ, ਜੇ ਹੋਣ ਲੱਗ ਗਿਆ, ਉਹ ਹੋਣ ਲੱਗ ਗਿਆ, ਫਿਰ ਉਹ ਗੱਲ ਕਿੱਥੇ ਕੁ ਰਹਿ ਜਾਂਦੀ ਹੈ ਜੀ?
ਮੈਂ ਤਾਂ ਬਲਕਿ ਦੇਖੋ ਗੱਲ ਹੈ, ਮੈਂ ਪੋਲਿਟਿਕਸ ਤਾਂ ਹੁਣੇ ਹੁਣੇ ਆਇਆ।
ਠੀਕ ਹੈ।
ਨੌਲੇਜ ਜਿੰਨੀ ਹੈਗੀ ਨਹੀਂ ਹੈਗੀ ਉਹ ਤਾਂ ਗੱਲ ਅਲੱਗ ਆ, ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਦਿਲੋਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਵੀ ਇਹੋ ਜਿਹੀ ਸਰਕਾਰ ਨਾ ਕਦੇ ਆਈ ਹੈ, ਨਾ ਕਦੇ ਆਵੇ।
ਠੀਕ ਹੈ। ਨਹੀਂ, ਮਤਲਬ ਇਹੀ ਜੀ, ਮਤਲਬ ਵੀ ਜਿਹੜੇ ਨਾਰਾਜ਼ ਚੱਲਦੇ ਨੇ ਉਹੀ ਜੀ ਸਰਕਾਰ?
ਨਹੀਂ ਨਹੀਂ।
ਹਾਂ।
ਨਾਰਾਜ਼ ਦੇਖੋ, ਨੋ ਨਾਰਾਜ਼ ਤਾਂ ਥੋੜੀ ਮੋਟੀ ਘਰਾਂ 'ਚ ਵੀ ਹੋ ਜਾਂਦੀ ਹੈ।
ਠੀਕ ਹੈ।
ਮੈਂ ਪਾਰਟੀ ਤੋਂ ਨਾਰਾਜ਼ ਸੀ, ਮੇਰੇ ਮਨ 'ਚ ਸੀਗਾ ਵੀ ਪਾਰਟੀਆਂ ਨੂੰ ਵਰਕਰ ਦੀ ਕਦਰ ਪਾਣੀ ਚਾਹੀਦੀ ਹੈ।
ਠੀਕ ਹੈ।
ਥੋੜੀ ਮੋਟੀ ਦੇਖੋ ਪਾਣੀ ਵੀ ਚਾਹੀਦੀ ਹੈ ਜਿਹੜੀ ਪਾਰਟੀਆਂ ਨਹੀਂ ਨਹੀਂ, ਸ਼ਹਿਰੀ ਪ੍ਰਧਾਨ ਲੱਗਿਆ ਜੀ, ਮੈਨੂੰ ਪਾਰਟੀ ਨੇ ਜੇ ਬਹੁਤ ਬੜੀ ਕਦਰ ਦਿੱਤੀ ਹੈ।
ਸ਼ਹਿਰੀ ਪ੍ਰਧਾਨ ਲੱਗੇ ਹੋ, ਤੁਹਾਡੀ ਕਦਰ ਨਹੀਂ ਪਈ ਮਤਲਬ?
ਮੈਂ ਹਾਂ, 2020 ਚ ਮੈਂ ਪਾਰਟੀ ਜੁਆਇਨ ਕੀਤੀ ਹੈ, 2021 ਚ ਮੈਨੂੰ ਟਿਕਟ ਦਿੱਤੀ ਹੈ, ਮੈਂ ਐਮਸੀ ਇਲੈਕਸ਼ਨ ਜਿੱਤੀ ਹੈ, ਹਾਰ ਜਿੱਤ ਅਲੱਗ ਬਣੀ ਹੋਈ ਹੈ।
ਸ਼ਹਿਰ ਦਾ ਅਹੁਦਾ ਦਿੱਤਾ। ਠੀਕ ਹੈ।
ਪਰ ਪਾਰਟੀ ਦੇ ਮੈਨੂੰ 2022 ਦੇ ਵਿੱਚ ਅਸੀਂ ਪੂਰਾ ਪਾਰਟੀ ਦੀ ਮਦਦ ਕੀਤੀ ਹੈ, ਬਥੇਰਾ ਆਫਿਸ
ਫਿਰ ਨਾਰਾਜ਼ਗੀ ਦਾ ਟਾਈਮ ਕਿੱਥੋਂ ਸ਼ੁਰੂ ਹੁੰਦਾ? ਨਾਰਾਜ਼ਗੀ ਕਦਰ ਕਿੱਥੇ ਨਹੀਂ ਪਾਈ? ਅਸ਼ੋਕ ਅਰੋੜਾ ਜੀ ਸ਼ਹਿਰੀ ਪ੍ਰਧਾਨ ਨੇ, ਇੱਧਰ ਨਿਗਾਹ ਮਰਾਉਂਗੇ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਈ ਹੋਈ ਹੈ, ਕੇਜਰੀਵਾਲ ਜੀ, ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਲੱਗੀ ਹੈ, ਐਮਐਲਏ ਨਾਭਾ ਗੁਰਦੇਵ ਮਾਨ ਜੀ ਦੀ ਫੋਟੋ ਲਾਈ ਹੋਈ ਹੈ। ਮੁੱਖ ਦਫ਼ਤਰ ਮਤਲਬ ਐਡਾ ਵਧੀਆ ਦਫ਼ਤਰ ਤਿਆਰ ਕੀਤਾ ਹੋਇਆ ਤੁਹਾਡਾ, ਤੇ ਫਿਰ ਨਾਰਾਜ਼ਗੀ ਕਿੱਥੇ ਰਹਿ ਗਈ?
ਦੇਖੋ, ਗੱਲ ਪਤਾ ਕੀ ਗੱਲ ਆ, ਐਮਐਲਏ ਸਾਹਿਬ ਵਧੀਆ ਬੰਦੇ ਨੇ, ਮੇਰੇ ਕੋਲ ਆਉਂਦੇ ਜਾਂਦੇ ਨੇ, ਮੈਂ ਵੀ ਉਹਨਾਂ ਕੋਲ ਆਉਂਦਾ ਜਾਂਦਾ।
ਠੀਕ ਹੈ।
ਉਹਨਾਂ ਨੇ 3.5 ਸਾਲ ਦੇ ਵਿੱਚ ਦੇਖੋ ਸ਼ਹਿਰ 'ਚ ਮੈਂ ਨਹੀਂ ਕਹਿੰਦਾ ਕੋਈ ਮਾੜਾ ਕੰਮ ਤਾਂ ਨਹੀਂ ਕਰਵਾਇਆ।
ਠੀਕ ਹੈ।
ਕੋਈ ਕੰਮ ਇਹੋ ਜਿਹੇ ਨੇ ਬਹੁਤ ਹੀ ਵਧੀਆ ਕਰਾਏ ਨੇ, ਜਿਵੇਂ ਮੰਨ ਲਓ ਕੋਈ ਜੀਐਸਕੇ ਫੈਕਟਰੀ ਨਾਲ ਮੀਟਿੰਗ ਕਰਕੇ ਉਹਨਾਂ ਤੋਂ ਮਸ਼ੀਨਰੀ ਦਵਾਈ ਕਮੇਟੀ ਨੂੰ।
ਠੀਕ ਹੈ।
ਫਿਰ ਕਮੇਟੀ ਦੇ ਅਫਸਰਾਂ ਨਾਲ ਮੀਟਿੰਗ ਕਰਕੇ ਨਾਭੇ ਦੇ ਪ੍ਰਤੀ ਦੋ ਬੱਸ ਸਟੈਂਡ ਵੀ ਬਣਾਏ। ਦੇਖੋ, ਬਹੁਤ ਵਧੀਆ, ਮੈਂ ਨਹੀਂ ਕਹਿੰਦਾ ਕੰਮ ਵਧੀਆ ਕੀਤੇ ਨੇ।
ਠੀਕ ਹੈ।
ਪਰ ਇਹ ਵੀ ਜਦ ਵਰਕਰ ਦੀ ਥੋੜੀ ਮੋਟੀ ਕਦਰ ਨਾ ਪਵੇ ਨਾ, ਵਰਕਰ ਥੋੜਾ ਗੁੱਸੇ ਹੋ ਜਾਂਦਾ।
ਅਰੋੜਾ ਸਾਹਿਬ, ਕੰਮ ਵੀ ਵਧੀਆ ਗਿਣਾਈ ਜਾਂਦੇ ਹੋ, ਨਾਰਾਜ਼ਗੀ ਵੀ ਪੇਸ਼ ਕਰੀ ਜਾਂਦੇ ਹੋ।
ਨਾਰਾਜ਼ਗੀ ਤਾਂ ਭਾਈ ਸਾਹਿਬ ਇਹ
ਹੈ ਕਿੱਥੇ ਹੈ ਨਾਰਾਜ਼ਗੀ? ਦੂਜਾ ਜਿਹੜਾ ਦੂਜਾ ਪੇਜ ਹੈ ਉਹ ਖੋਲੋ ਵੀ ਨਾਰਾਜ਼ਗੀ ਕਿੱਥੇ ਹੈ?
ਨਾਰਾਜ਼ਗੀ ਤਾਂ ਦੇਖੋ ਮੈਂ ਇਹ ਕਹਿੰਦਾ ਜੀ ਵੀ ਆਪਾਂ ਇਹ ਕਹਿੰਦੇ ਆ ਵੀ ਜਿਹੜੀਆਂ ਪਾਰਟੀ 'ਚ ਕੋਈ ਚੇਅਰਮੈਨੀਆਂ ਦਿੰਦੀ ਹੈ, ਇੱਥੇ ਲੋਕਲ ਬੰਦੇ ਨੂੰ, ਵਰਕਰ ਨੂੰ ਕਿਉਂ ਨਹੀਂ ਦਿੰਦੀ?
ਗੱਲ ਇੱਥੇ ਆ ਗਈ ਵੀ ਗੱਲ ਚੇਅਰਮੈਨੀ ਦੀ ਹੈ।
ਹਾਂ।
ਇਹ ਤੁਸੀਂ ਦੋਸਤੋ
ਹੁਣ ਮੈਂ ਕੱਲ ਵੀ ਕਿਹਾ ਸੀਗਾ, ਦੇਖੋ ਕਮੇਟੀ ਦੀ ਵਾਈਸ ਪ੍ਰੈਜ਼ੀਡੈਂਟ, ਵਾਈਸ ਚੇਅਰਮੈਨ ਹੀ ਰਹਿੰਦੀ ਹੈ।
ਠੀਕ ਹੈ।
ਉਹ ਕਿਸੇ ਵਪਾਰੀ ਨੂੰ ਦਿਓ, ਮੈਂ ਤਾਂ ਨਹੀਂ ਮੰਗਦਾ, ਵਪਾਰੀ ਨੂੰ ਦਿਓ, ਵਪਾਰੀ ਅਸੀਂ ਜੋੜਿਆ, ਮੈਂ ਚਲੋ ਮੈਂ ਨਹੀਂ ਕਹਿੰਦਾ ਮੰਡੀ ਵਾਲਿਆਂ ਨੂੰ ਦਿਓ ਕਿਸੇ ਨੂੰ, ਅੱਛੀ ਗੱਲ ਹੈ, ਵਪਾਰੀ ਹੋਰ ਜੁੜੇ।
ਤੁਸੀਂ ਵੀ ਵਪਾਰੀ ਹੋ ਜੀ।
ਐਮਐਲਏ ਸਾਹਿਬ ਤਾਂ ਬਹੁਤ ਕੋਸ਼ਿਸ਼ਾਂ ਕਰ ਰਹੇ ਨੇ ਵਪਾਰੀਆਂ ਦੇ ਪ੍ਰਤੀ, ਪਰ ਸਮਝ ਤੋਂ ਬਾਹਰ ਆ ਸਾਡੇ ਵੀ ਸਰਕਾਰ ਦੇ ਨਾਭੇ ਦੇ ਪ੍ਰਤੀ ਕੀ ਇਹੋ ਜਿਹੀ ਗੱਲ ਆ।
ਠੀਕ ਹੈ। ਤੇ ਹੋਰ ਤੁਸੀਂ ਇਹ ਵੀ ਕਹਿੰਦੇ ਹੋ ਵੀ ਆਹ ਕੰਮ ਨਹੀਂ ਹੋਇਆ ਜੀ, ਆਹ ਵਾਰਡ 'ਚ ਕੰਮ ਨਹੀਂ, ਉਹ ਕਿਸ ਤਰ੍ਹਾਂ ਦਾ?
ਉਹ ਵਾਰਡਾਂ 'ਚ ਪਤਾ ਕੀ ਗੱਲ ਹੈ, ਦੇਖੋ ਆਪਣੇ 23 ਦੇ 23 ਵਾਰਡ ਨੇ, ਆਪਣੇ ਸਾਂਝੇ ਵਾਰਡ ਨੇ।
ਠੀਕ ਹੈ।
ਆਪਾਂ ਜਿਹੜੀ ਮਰਜ਼ੀ ਪਾਰਟੀ ਲਾ ਲਿਓ।
ਠੀਕ ਹੈ।
ਸਾਡੀ ਦੇਖੋ ਆਮ ਆਦਮੀ ਪਾਰਟੀ ਹੈ, ਅਸੀਂ 23 ਦੇ 23 ਐਮਸੀ 2021 ਚ ਲੜਾਏ। ਚਲੋ ਸਾਡਾ ਕੋਈ ਨਹੀਂ ਵਰਕਰ ਜਿੱਤਿਆ, ਗੱਲ ਅਲੱਗ ਆ, ਲੇਕਿਨ ਪਾਰਟੀ ਦਾ ਸਟੈਂਡ ਹੋ ਗਈ ਨਾ 2022 ਚ।
ਸਟੈਂਡ ਹੋ ਗਈ, ਬਿਲਕੁਲ।
ਲੇਕਿਨ ਅਸੀਂ ਕਹਿੰਦੇ ਆ ਵੀ ਉਹ ਵਰਕਰਾਂ ਦੀ ਵੀ ਵੈਲਿਊ ਪੈਣੀ ਚਾਹੀਦੀ ਹੈ।
ਠੀਕ ਹੈ।
ਦੇਖੋ ਮੈਂ ਕਿਸੇ ਦਾ ਵਾਰਡ ਦਾ ਨਾਂ ਨਹੀਂ ਲੈਂਦਾ, ਕੋਈ ਵਾਰਡ ਦੇ ਵਿੱਚ ਆਪਾਂ ਕੰਮ ਕਰਨ ਦੇ, ਉਹਨੂੰ ਵੀ ਤਾਂ ਪੁੱਛੋ ਵੀ ਭਾਈ ਤੈਨੇ ਇੰਨਾ ਕੀਤਾ, ਕਰੋ, ਤੂੰ ਵੀ ਕਰੋ, ਉਹਨੂੰ ਨਾਲ ਜੁੜ ਕੇ ਚੱਲੋ। ਉਹਨੂੰ ਵੀ ਅੱਗੇ ਚਾਂਸ ਮਿਲ ਜੇ। ਹੁਣ ਮੂਹਰੇ ਇਲੈਕਸ਼ਨ ਨੇ, ਜੇ ਆਪਾਂ ਉਹਦੀ ਵਰਕਰ ਦੀ ਸੁਣਾਂਗੇ ਤਾਂ ਉਹ ਜਿੱਤੂਗਾ, ਨਹੀਂ ਉਹਦੀ ਉਹੀ ਪੋਜੀਸ਼ਨ ਆ।
ਲੱਗਦਾ ਜਿੱਤੋਗੇ? 27 ਚ ਕੀ ਤਿਆਰੀ ਹੈ?
ਨਹੀਂ, ਪਤਾ ਕੀ ਗੱਲ ਹੈ ਜੀ, 27 'ਚ ਤਾਂ ਦੇਖੋ ਮੈਂ ਕਹਿੰਦਾ ਅਸੀਂ ਤਾਂ ਪਾਰਟੀ ਨਾਲ ਖੜੇ, ਮੈਂ ਨਹੀਂ ਪਾਰਟੀ ਛੱਡਦਾ।
ਠੀਕ ਹੈ।
ਮੈਂ ਕਿਸੇ ਪਾਰਟੀ ਜਾਂਦਾ
ਇਹ ਨਾਰਾਜ਼ਗੀ ਪੇਸ਼ ਹੋਣ ਤੋਂ ਬਾਅਦ ਪਾਰਟੀਆਂ ਦੇ ਫੋਨ ਆਏ ਹੋਣਗੇ ਜਾਂ ਇਹ ਹੋ ਸਕਦਾ ਵੀ ਆ ਜਾਓ ਜੀ ਆਹ ਪਾਰਟੀ ਤੁਹਾਨੂੰ ਇਹ ਉਹਦਾ
ਫੋਨ ਆਏ ਨੇ, ਪਰ ਆਪਾਂ ਕਿਸੇ ਪਾਰਟੀ ਜਾਂਦੇ ਨਹੀਂ। ਆਪਾਂ ਪਹਿਲੀ ਵਾਰ ਪਾਰਟੀ ਜੁਆਇਨ ਹੋਇਆ।
ਇੱਕ ਇਹ ਦਾਅਵਾ ਤੁਹਾਡਾ ਵੀ ਕਿਸੇ ਪਾਰਟੀ ਜਾਂਦੇ ਠੀਕ ਹੈ।
ਨਾ, ਜਾਂਦੇ ਨਹੀਂ ਜੀ। ਬਿਲਕੁਲ ਨਹੀਂ ਜਾਂਦੇ।
ਓਕੇ।
ਇਹ ਪਾਰਟੀ
ਬਹੁਤ ਵੱਡਾ ਦਾਅਵਾ ਕਰ ਰਹੇ ਹੋ, ਕੱਲ ਨੂੰ ਇਹੀ ਮਾਈਕ, ਇਹੀ ਕੈਮਰਾ ਤੁਹਾਡੇ ਕੰਨੀ ਹੋਣਾ।
ਗੱਲ ਪਤਾ ਕੀ ਗੱਲ ਹੈ ਜੀ, ਇਹ ਪਾਰਟੀ ਆਪਾਂ ਸੀਐਮ ਸਾਹਿਬ ਦੀ ਤਾਂ ਬਹੁਤ ਤਾਰੀਫ ਕਰਦੇ ਹਾਂ।
ਠੀਕ ਹੈ।
ਵੀ ਇਹੋ ਜਿਹਾ ਸੀਐਮ ਸਾਹਿਬ ਕਿਸੇ ਨੂੰ, ਦੇਖੋ ਕਿੰਨੀਆਂ ਫੈਸਿਲਿਟੀ ਤਾਂ ਸੀਐਮ ਸਾਹਿਬ ਨੇ ਦਿੱਤੀਆਂ ਪਿੰਡਾਂ ਦੇ ਪ੍ਰਤੀ, ਸ਼ਹਿਰ ਦੇ ਪ੍ਰਤੀ। 80-90% ਲੋਕ ਬਿਜਲੀ ਦੇ ਬਿੱਲਾਂ ਤੋਂ ਖੁਸ਼ ਨੇ।
ਠੀਕ ਹੈ ਜੀ।
ਠੀਕ ਹੈ ਨਾ? ਥੋੜਾ ਮੋਟਾ ਦੇਖੋ ਕਮੀਆਂ ਤਾਂ ਰਹਿੰਦੀਆਂ ਨੇ ਜੀ, ਕੋਈ ਇੰਨਾ ਤਾਂ ਦੇਖੋ ਪਿਛਲੇ 70 ਸਾਲਾਂ ਵਾਲਾ ਕੰਮ ਐਡੀ ਜਲਦੀ ਤਾਂ ਹੁਣ 3.5 ਸਾਲ ਚ ਹੋਣਾ ਰਿਹਾ। ਪਾਰਟੀ ਕਿੰਨੀ ਕੋਈ ਉਹ ਨਹੀਂ, ਥੋੜੀ ਮੋਟੀ ਨਾਰਾਜ਼ਗੀ ਮੇਰੇ ਨਾਲ ਹੋ ਗਈ ਕੱਲ, ਆਪਾਂ ਨੂੰ ਮਹਿਸੂਸ ਹੋਇਆ, ਮੈਨੇ ਵੀ ਪੋਸਟ ਪਾਈ ਵੀ ਭਾਈ ਵਰਕਰਾਂ ਨੂੰ ਪਾਰਟੀ ਭੁੱਲ ਗਈ। ਅਸੀਂ ਕਹਿੰਦੇ ਹੁਣ ਵੀ ਅਸੀਂ ਐਮਐਲਏ ਸਾਹਿਬ ਨੂੰ ਕਹਿੰਦੇ, ਐਮਐਲਏ ਸਾਹਿਬ ਵਧੀਆ ਬੰਦੇ ਨੇ, ਲੋਕਾਂ ਨੂੰ ਜੋੜਨ, ਨਾਲ ਲੈਣ।
ਨਾਰਾਜ਼ਗੀ ਤੋਂ ਬਾਅਦ ਕੋਈ ਪਾਰਟੀ ਦੇ ਵੱਡੇ ਲੀਡਰ ਦਾ ਜਾਂ ਮਤਲਬ ਹੋਰ ਕਿਸੇ ਦਾ ਫੋਨ ਆਇਆ ਤੁਹਾਨੂੰ ਵੀ ਭਾਈ ਅਰੋੜਾ ਸਾਹਿਬ ਨਾਰਾਜ਼
ਗੱਲ ਹੈ ਵੀ ਜ਼ਿਲ੍ਹਾ ਪ੍ਰਧਾਨ ਜੀ ਦਾ ਫੋਨ ਆਇਆ ਸੀਗਾ ਜੀ।
ਠੀਕ ਹੈ।
ਉਹ ਕਹਿੰਦੇ ਅਰੋੜਾ ਜੀ ਕੀ ਨਾਰਾਜ਼ਗੀ ਆ? ਮੈਂ ਕਿਹਾ ਜੀ ਨਾਰਾਜ਼ਗੀ ਤਾਂ ਦੇਖੋ ਥੋੜੀ ਮੋਟੀ ਹੁੰਦੀ ਹੈ, ਇਹ ਵੀ ਗੱਲ ਹੈ, ਵਰਕਰ ਦੀ ਵੈਲਿਊ ਪਾਓ। ਉਹ ਕਹਿੰਦੇ ਮੈਂ ਤੁਹਾਨੂੰ ਆ ਕੇ ਮਿਲਦਾ। ਮੈਂ ਕਿਹਾ ਜੀ
ਕੀ ਇਹ ਕਾਰਨ ਕੀ ਹੈ ਵੀ ਆਮ ਆਦਮੀ ਪਾਰਟੀ ਵਰਕਰਾਂ ਦੀ ਵੈਲਿਊ ਨਹੀਂ ਪਾਉਂਦੀ?
ਜੇ ਗੱਲ ਕਰੀਏ ਨਾਲ ਦੀ ਨਾਲ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ ਦੀ ਵੀ ਮਤਲਬ ਚੇਅਰਮੈਨੀ ਉਹ ਤੋਂ ਨੋਟੀਫਿਕੇਸ਼ਨ ਆਰਡਰ ਨਿਕਲਿਆ। ਪਹਿਲਾਂ ਵੀ ਕਈ ਮੈਂ ਦੇਖਿਆ ਉਹ ਨਾਰਾਜ਼ ਹੁੰਦੇ ਆ, ਕੋਈ ਕਿਸੇ ਗੱਲ ਨੂੰ ਲੈ ਕੇ, ਕੋਈ ਕਿਸੇ ਗੱਲ ਨੂੰ ਲੈ ਕੇ, ਤਾਂ ਕਿੱਥੇ ਖੜੀ ਹੈ ਨਾਰਾਜ਼ਗੀ?
ਦੇਖੋ, ਸੁਰਿੰਦਰਪਾਲ ਸ਼ਰਮਾ ਜੀ ਮੇਰੇ ਭਰਾ ਨੇ ਬੜੇ।
ਠੀਕ ਹੈ।
ਉਹਨਾਂ ਨੇ 2-2.5 ਸਾਲ ਲਾਏ ਨੇ, ਸਾਡੇ ਵੀ ਵਧੀਆ ਉਹ ਪਾਰਟੀ ਦੇ ਵਰਕਰ ਨੇ।
ਠੀਕ ਹੈ।
ਉਹਨਾਂ ਨੂੰ ਦੇਖੋ, ਹੋ ਸਕਦਾ ਪਾਰਟੀ ਦਾ ਮਨ ਹੋਵੇ ਵੀ ਅਸੀਂ ਕੋਈ ਨਾਰਾਜ਼ਗੀ ਨਹੀਂ, ਪਾਰਟੀ ਨੂੰ ਇਹ ਵੀ ਅਸੀਂ 2.5 ਸਾਲ ਬਾਅਦ ਕਿਸੇ ਨੂੰ ਹੋਰ ਨੂੰ ਚਾਂਸ ਦਿੰਦੇ ਹੁਣ ਮੰਨ ਲਓ ਮੈਨੂੰ ਵੀ ਸੀ ਵੀ ਚਾਂਸ ਮੈਨੂੰ ਨਹੀਂ ਮਿਲਿਆ, ਮੈਂ ਕੋਈ ਨਾਰਾਜ਼ ਇਸ ਕਰਕੇ ਨਾਰਾਜ਼, ਅਸੀਂ ਕਹਿੰਦੇ ਵੀ ਸ਼ਹਿਰ ਦੇ ਬੰਦੇ ਨੂੰ ਦਿਓ।
ਹਾਂ, ਬਿਲਕੁਲ। ਨਹੀਂ, ਜਿਨ੍ਹਾਂ ਨੂੰ ਮਿਲ ਰਹੀਆਂ ਨਾ ਉਹ ਸ਼ਹਿਰ ਦੇ ਨਹੀਂ?
ਨਹੀਂ ਨਹੀਂ ਨਹੀਂ, ਸ਼ਹਿਰ ਦੇ ਨੇ, ਮੈਂ ਨਹੀਂ ਕਹਿੰਦਾ ਵੀ ਬਾਹਰੋਂ ਆ ਕੇ ਕਿਤੇ, ਲੇਕਿਨ ਫਿਰ ਵੀ ਅਸੀਂ ਕਹਿੰਦੇ ਵੀ ਕਿਸੇ ਵਪਾਰ, ਜਿਨ੍ਹਾਂ ਨੇ ਵਪਾਰੀਆਂ ਨੇ ਮਿਹਨਤ ਕੀਤੀ, ਕਿਸੇ ਨੂੰ ਤਾਂ ਨਾਲ ਜੋੜੋ।
ਓਕੇ। ਹਾਂ। ਮੇਨ ਤੁਹਾਡਾ ਗੱਲ ਹੈ ਵੀ ਜਿਹੜੀ ਵਪਾਰੀਆਂ ਨੂੰ ਨਾਲ ਵਾਈਸ ਚੇਅਰਮੈਨੀ ਪਈ ਹੈ ਜਿਹੜੀ,
ਉਹ ਵੀ ਦੇਣੀ ਚਾਹੀਦੀ ਹੈ ਜੀ। ਦੇਖੋ, ਸਾਲ ਰਹਿ ਗਿਆ ਵੋਟਾਂ ਨੂੰ, ਉਹ ਵੀ ਲੈਣੀ ਚਾਹੀਦੀ, ਦੇਣੀ ਚਾਹੀਦੀ।
ਇਹ ਵੋਟਾਂ ਤੋਂ ਪਹਿਲਾਂ ਹੀ ਨਾਰਾਜ਼ਗੀਆਂ ਕਿਉਂ ਪੇਸ਼ ਹੋਣ ਲੱਗੀਆਂ? 2.5-3 ਸਾਲਾਂ 'ਚ ਕਿਉਂ ਨਹੀਂ, 3, 3.5 ਸਾਲਾਂ 'ਚ ਕਿਉਂ ਨਹੀਂ ਪੇਸ਼ ਹੁੰਦੀਆਂ?
ਵਰਕਰ ਜਿਹੜਾ ਹੁੰਦਾ ਮੌਕੇ ਤੇ ਆਪਣੇ ਜੇ ਕੋਈ ਮਨ ਦੀ ਹੁੰਦੀ ਹੈ ਥੋੜੀ ਮੋਟੀ ਤਾਂ ਭੜਾਸ ਕੱਢਦੀ ਹੈ।
ਫਿਰ ਹੁਣ ਅਸੀਂ ਕੀ ਮੰਨੀਏ ਵੀ ਅਰੋੜਾ ਸਾਹਿਬ ਨੂੰ ਜੇ ਚੇਅਰਮੈਨੀ, ਤੁਸੀਂ ਕਹਿ ਰਹੇ ਹੋ ਵੀ ਸਾਡਾ ਮਨ ਸੀ ਜਾਂ ਕਿਸੇ ਤਰ੍ਹਾਂ, ਜੇ ਚੇਅਰਮੈਨੀ ਨਹੀਂ ਮਿਲਦੀ?
ਨਹੀਂ ਨਹੀਂ, ਮੈਂ ਉਹਨੂੰ ਕਹਿੰਦਾ ਚੇਅਰਮੈਨੀ ਮੈਨੂੰ 1% ਵੀ ਕੋਈ ਲਾਲਚ ਨਹੀਂ, ਮੈਨੂੰ ਤਾਂ ਜਿਹੜਾ ਉਹਦਾ ਮਿਲਿਆ ਹੈ ਬਹੁਤ ਬੜਾ।
ਜਿਹੜਾ ਉਹਦਾ ਮਿਲਿਆ ਬੜਾ, ਤੁਹਾਡੇ ਫੋਨ 'ਚ ਸੁਣੇ ਜਾਂਦੇ ਨੇ?
ਬਹੁਤ ਬੜਾ ਸਾਡੇ ਲਈ। ਸਾਡਾ ਪੂਰਾ ਸਤਿਕਾਰ ਕਰਦੇ ਨੇ।
ਤੁਸੀਂ ਕਿਸੇ ਨੂੰ ਫੋਨ ਕਰਦੇ ਹੋ, ਤੁਹਾਡਾ ਵਾਈਸ ਸ਼ਹਿਰ ਦਾ?
ਮੈਂ ਦਫ਼ਤਰਾਂ ਜਾਂਦਾ, ਮੇਰਾ ਪੂਰਾ ਸਤਿਕਾਰ ਆ।
ਠੀਕ ਹੈ।
ਕਿਤੇ ਵੀ ਜਾਂਦਾ, ਪੂਰਾ ਦਿਲੋਂ ਸਤਿਕਾਰ ਆ। ਐਮਐਲਏ ਸਾਹਿਬ ਨਾਲ ਵੀ ਕਈ ਵਾਰ ਗਿਆ, ਕਦੇ ਕੋਈ ਦਿੱਕਤ ਨਹੀਂ।
ਐਮਐਲਏ ਸਾਹਿਬ ਫੋਨ ਚੱਕਦੇ ਨੇ?
ਮੈਂ ਕਹਿੰਦਾ ਜੀ ਚੱਕਦੇ ਨੇ, ਮੇਰੇ ਕੋਲ ਆਉਂਦੇ ਨੇ।
ਆਉਂਦੇ ਨੇ ਤੁਹਾਡੇ ਕੋਲ? ਅੱਛਾ, ਕੰਮ ਹੁੰਦੇ ਨੇ ਤੁਹਾਡੇ?
ਕੰਮ ਹੁੰਦੇ ਨੇ ਜੀ, ਕੰਮ ਵਾਲੀ ਕੋਈ ਦਿੱਕਤ ਨਹੀਂ, ਪਰ ਇਸ ਚੀਜ਼ ਦੀ ਹੈ ਵੀ ਆਪਾਂ ਕਹਿੰਦੇ ਵੀ ਜਿਹੜੇ
ਕੰਮ ਐਮਐਲਏ ਸਾਹਿਬ ਫੋਨ ਚੱਕਦੇ ਨੇ, ਐਮਐਲਏ ਸਾਹਿਬ ਕੰਮ ਕਰਦੇ ਨੇ, ਤੁਹਾਡਾ ਸ਼ਹਿਰੀ ਪ੍ਰਧਾਨ ਦਾ ਉਹਦਾ ਤੁਹਾਡੇ ਕੋਲ। ਫਿਰ ਅਰੋੜਾ ਸਾਹਿਬ, ਗੱਲ ਉਹ ਹੈ ਵੀ ਮੈਂ ਤਾਂ ਹੁਣ ਇਹ ਗੱਲ ਕਹੂੰਗਾ ਵੀ ਨਾਰਾਜ਼ਗੀ ਫੇਰ।
ਨਾਰਾਜ਼ਗੀ ਪਤਾ ਜੀ ਕੀ ਗੱਲ ਹੈ, ਨਾਰਾਜ਼ਗੀ ਮੇਰੇ ਇਕੱਲੇ ਨਾਲ ਨਹੀਂ ਚਾਹੀ ਹੁੰਦੀ। ਨਾਰਾਜ਼ਗੀ ਤਾਂ ਦੇਖੋ ਮੈਨੂੰ ਉਹਦਾ ਦਿੱਤਾ ਹੈ ਨਾਰਾਜ਼, ਮੈਂ ਹੀ ਨਾਰਾਜ਼ ਹੋਊਂਗਾ ਜੀ ਪਾਰਟੀ ਨਾਲ, ਦੂਜੇ ਤਾਂ ਵਪਾਰੀ ਹੋਣ ਰਹੇ, ਪਰ ਜਿਹੜੇ ਵਪਾਰੀ ਆਪਾਂ ਨੂੰ ਜੋੜੇ, ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਨੂੰ ਵੀ ਕੋਈ ਚਾਂਸ ਦਈਏ ਨਾ।
ਉਹਨਾਂ ਨੂੰ ਚਾਂਸ, ਲੋਕਾਂ ਲਈ ਚਾਂਸ ਮੰਗਦੇ, ਆਪਣੇ ਲਈ।
ਦੇਖੋ ਗੱਲ ਪਤਾ ਕੀ ਗੱਲ, ਆਪਾਂ ਨੂੰ ਤਾਂ ਪ੍ਰਮਾਤਮਾ ਦਾ ਦਿੱਤਾ ਦੇਖੋ ਹੁਣ ਵੀ ਹੈ, ਪਹਿਲਾਂ ਵੀ ਉਹਦਾ ਦਿੱਤਾ।
ਆਪਣੇ ਲਈ ਤਾਂ ਨਹੀਂ ਮੰਗਦੇ, ਲੋਕਾਂ ਲਈ ਮੰਗਦੇ। ਕਹਿੰਦੇ ਲੀਡਰ ਤਾਂ ਉਹੀ ਹੁੰਦਾ ਜਿਹੜਾ ਲੋਕਾਂ ਲਈ ਕੰਮ ਕਰੇ, ਤੁਸੀਂ ਵੀ ਲੋਕਾਂ ਲਈ।
ਮੈਂ ਦੇਖੋ ਗੱਲ ਇਹ ਵੀ ਅਸੀਂ ਤਾਂ ਕਹਿੰਦੇ ਵਪਾਰੀਆਂ ਨੂੰ ਕੋਈ ਨਾ ਕੋਈ ਮਿਲਣਾ ਚਾਹੀਦਾ ਜੀ। ਵਪਾਰੀ ਨਾਭੇ ਦੇ ਜਿਹੜੇ ਹੈਗੇ ਨੇ, ਅਸੀਂ ਤਾਂ ਕਹਿੰਦੇ ਵੀ 2027 ਦੇ ਵਿੱਚ, ਪਹਿਲਾਂ 82,000 ਵੋਟ ਹੋਈ ਹੈ ਨਾ, ਮੈਂ ਤਾਂ ਕਹਿੰਦਾ ਐਮਐਲਏ ਸਾਹਿਬ ਨੂੰ 83 ਪਵੇ।
ਓਕੇ।
ਅਸੀਂ ਕਦੇ ਕਹਿੰਦੇ ਘੱਟ ਪਵੇ। ਓਕੇ। ਲੇਕਿਨ ਇਹ ਵੀ ਆਪਾਂ ਵਪਾਰੀਆਂ ਨੂੰ ਨਾ ਪਿੱਛੇ।
ਤੁਹਾਡੀ ਸਰਕਾਰ ਵੱਲੋਂ ਲੈਂਡ ਪਾਲਿਸੀ ਬਣਾਈ ਗਈ ਸੀ, ਉਹ ਕੱਲ ਫੈਸਲਾ ਕਹਿੰਦੇ ਵਾਪਸ ਹੋ ਗਿਆ, ਸੂਤਰਾਂ ਹਵਾਲੇ ਖਬਰਾਂ 'ਚ ਚੱਲ ਰਿਹਾ ਹੈ।
ਬਹੁਤ ਵਧੀਆ ਡਿਸੀਜਨ ਆ ਸੀਐਮ ਸਾਹਿਬ ਦਾ।
ਪਹਿਲਾਂ ਮਾੜਾ ਲਿਆ ਸੀ?
ਨਹੀਂ, ਮਾੜਾ ਨਹੀਂ ਜੀ, ਕਈ ਵਾਰੀ ਦੇਖੋ ਮੈਥੋਂ ਵੀ ਤਾਂ, ਉਹ ਵੀ ਤਾਂ ਸੀਐਮ ਸਾਹਿਬ ਤੋਂ ਹੋ ਗਈ ਨਾ ਮਿਸਟੇਕ ਹੋ ਗਈ, ਅੱਛਾ ਕਰਤਾ ਦੇਖੋ।
ਨਹੀਂ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ ਨੇ।
ਨਹੀਂ ਨਹੀਂ, ਇਹ 'ਚ ਦੇਖੋ ਕੋਈ ਇਹੋ ਜਿਹੀ ਗੱਲ ਨਹੀਂ ਹੈ, ਬਹੁਤ ਵਧੀਆ ਡਿਸੀਜਨ ਹੈ, ਬਹੁਤ ਸੋਚ ਸਮਝ ਕੇ ਲਿਆ ਹੋਇਆ। ਪਹਿਲਾਂ ਕੀ
ਕਿਤੇ ਇਹ ਡਰਦਿਆਂ ਨੇ ਤਾਂ ਨਹੀਂ ਡਿਸੀਜਨ ਵਾਪਸ ਲੈ ਲਿਆ ਤੁਹਾਡੀ ਪਾਰਟੀ ਨੇ ਵੀ ਕੀ ਕਹਿੰਦੇ ਨੇ ਅੱਗੇ ਵੋਟਾਂ ਆ ਰਹੀਆਂ ਨੇ ਉਸ ਨੂੰ?
ਦੇਖੋ ਵੋਟਾਂ ਆ ਰਹੀਆਂ ਨੇ, ਕੋਈ ਵੀ ਪਾਰਟੀ ਜੀ ਕੋਸ਼ਿਸ਼ ਤਾਂ ਕਰਦੀ ਹੈ ਜੀ।
ਵੀ ਅਸੀਂ ਜਿੱਤਣਾ ਔਰ ਜਿੱਤਾਂਗੇ ਵੀ।
ਨਹੀਂ ਜੇ ਕੱਲ੍ਹ ਨੂੰ
27 ਚ ਰਿਪੀਟ ਹੋਊ ਸਾਡੀ ਸਰਕਾਰ, ਇਹ ਵੀ ਦੇਖ ਲਿਓ।
ਅੱਛਾ।
ਹਾਂ, ਮੈਂ ਗਰੰਟੀ ਦਿੰਦਾ ਇਸ ਚੀਜ਼ ਦੀ।
ਦਾਅਵਾ ਵੱਡਾ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕੰਮ ਨਹੀਂ, ਬੰਦੇ ਨਾਰਾਜ਼ ਨੇ, ਇੱਕ ਪਾਸੇ ਸਰਕਾਰ ਰਿਪੀਟ ਹੋ ਰਹੀ ਹੈ।
ਰਣਧੀਰ ਜੀ, ਹਾਂਜੀ। ਜੇ 5% ਕੋਈ ਨਹੀਂ ਕੰਮ ਕਰਦਾ, ਅਸੀਂ ਤਾਂ ਕਹਿੰਦਾ ਉਹਨਾਂ ਨੂੰ ਵੀ ਜੋੜੋ, ਪੰਜ ਵਾਲਿਆਂ ਨੂੰ ਵੀ ਜੋੜੋ।
ਆਪਣੇ ਹੀ ਵਰਕਰਾਂ ਦਾ ਪਾਰਟੀ ਨੇ ਨਾਰਾਜ਼ਗੀਆਂ ਕਰਤੀਆਂ, ਆਪਣੀ ਵਰਕਰਾਂ ਦੇ ਕੰਮ ਨਹੀਂ ਹੋ ਰਹੇ ਜਾਂ ਕੁਝ ਪੁਰਾਣੇ ਵਰਕਰਾਂ ਦਾ ਸਾਥ ਦੇ ਰਹੀ ਹੈ ਪਾਰਟੀ?
ਪੁਰਾਣੇ ਵਰਕਰਾਂ ਨੂੰ ਦੇਖੋ, ਮੈਂ ਤਾਂ ਜਿਹੜੇ ਬੰਦੇ ਨੇ ਅਕਾਲੀ ਕਾਂਗਰਸੀ ਨੇ, ਉਹਨਾਂ ਨੇ ਕਦੇ ਸਾਡੇ ਨਾਲ ਕੋਈ ਲਿੰਕ ਨਹੀਂ, ਆਪਣੇ ਬੂਥ ਲਾਉਂਦੇ ਨੇ ਆਪਣਾ, ਅਸੀਂ ਉਹਨਾਂ ਨੂੰ ਕਿਉਂ ਸਾਥ ਦਈਏ? ਸਾਡਾ ਤਾਂ ਹੱਕ ਨਹੀਂ ਬਣਦਾ। ਆਪਣੇ ਵਰਕਰਾਂ ਨੂੰ ਦਿਓ ਜਿਹੜੇ ਬੂਥ ਲਾਉਂਦੇ ਨੇ, ਜਿਹੜੇ ਮਿਹਨਤ ਕਰਦੇ ਨੇ। ਆਪਾਂ ਦੂਜੇ ਦੀ ਵੈਲਿਊ ਕਰਨੀ ਆ। ਮੰਨ ਲਓ ਮੈਂ ਜਾਣਾ, ਐਮਐਲਏ ਸਾਹਿਬ ਮੇਰੀ ਕਦਰ ਪਾਉਣ ਨਾ, ਮੈਂ ਤਾਂ ਉਹਨਾਂ ਨੂੰ ਵੀ ਪਤਾ, ਆਪਾਂ ਦੂਜੇ ਦੀ ਕਿਉਂ ਕਰੀਏ ਜੀ? 27 'ਚ ਵੀ ਅਸੀਂ ਬੂਥ ਲਵਾਉਣੇ ਨੇ, ਅਸੀਂ ਕਹਿ ਕਹਿ ਕੇ ਲਵਾਉਣੇ ਨੇ, ਪਰ ਇਹ ਵੀ ਹੁਣ ਜਦ ਸਾਨੂੰ ਮਹਿਸੂਸ ਹੋਵੇ ਅਸੀਂ ਕੀ ਕਰਾਂਗੇ।
ਤੁਸੀਂ ਸ਼ਹਿਰੀ ਪ੍ਰਧਾਨ ਹੋ, ਸ਼ਹਿਰ ਦਾ ਸਾਰਾ ਤੁਹਾਡੇ ਅੰਡਰ ਆਉਂਦਾ ਹੈ। ਸ਼ਹਿਰ ਦੇ 23 ਵਾਰਡ ਨੇ, 23 ਵਾਰਡਾਂ 'ਚ ਤੁਹਾਡੇ ਕੱਲ੍ਹ ਨੂੰ ਬੂਥ ਵੀ ਲੱਗਣੇ ਹੋਣਗੇ, ਤੁਹਾਡੇ ਨਾਲ ਐਮਐਲਏ ਸਾਹਿਬ ਦੇ ਨਾਲ ਰਹਿ ਕੇ ਤਿਆਰੀ ਵੀ ਕਰਾਉਣੀ ਹੋਊ, ਇੱਕ ਬੜਾ ਅਹੁਦਾ ਤੁਹਾਡੇ ਕੋਲ ਸ਼ਹਿਰ ਦਾ, ਫਿਰ 23 ਵਾਰਡਾਂ 'ਚ ਬੰਦੇ ਹੈਗੇ ਨੇ?
ਉਹ ਰਣਧੀਰ ਜੀ, ਤੁਸੀਂ ਤਾਂ ਇਹ ਗੱਲ ਕਰਦੇ ਹੋ, 2022 ਦੇ ਵਿੱਚ 23 ਵਾਰਡਾਂ ਦੇ ਵਿੱਚ 32 ਬੂਥ ਮੈਂ ਲਵਾਏ ਨੇ।
23 ਵਾਰਡਾਂ 'ਚ 32?
32।
ਮਤਲਬ 2022 'ਚ ਵੀ ਬੂਥ ਲਵਾਏ।
ਹਾਂਜੀ ਹੈ।
ਤਾਂ 27 'ਚ ਵੀ ਤੁਸੀਂ ਕਹਿੰਦੇ ਹੋ ਲਵਾਵਾਂਗੇ।
ਇਹ ਦੇਖੋ ਜੀ, 22 ਚ ਮੈਂ ਨਾਭੇ ਦੇ 32 ਬੂਥ ਲਵਾਏ ਜੀ, 23 ਵਾਰਡਾਂ 'ਚ।
22 'ਚ ਕਿੰਨੇ ਬੂਥ ਲਵਾਏ ਸੀ? 23 ਵਾਰਡਾਂ 'ਚ।
ਕਈ ਕਈ ਥਾਂ ਤੇ ਦੋ ਦੋ ਬੂਥ ਲਵਾਏ ਨੇ।
ਦੋ ਦੋ ਬੂਥ ਲਵਾਏ ਨੇ। ਤੇ 27 'ਚ ਕਿੰਨੇ ਲੱਗਣਗੇ?
ਔਰ ਪੂਰੀ ਮਿਹਨਤ ਕੀਤੀ ਹੈ, ਸਾਡੇ ਨਾਲ ਪੂਰੇ ਵਰਕਰ ਜੁੜੇ ਹੋਏ ਸੀ। ਪਰ ਅਸੀਂ ਇਸੇ ਚੀਜ਼ ਤੋਂ ਮਹਿਸੂਸ ਕਰਦੇ ਹਾਂ ਵੀ 2022 ਚ ਇੰਨਾ ਵਰਕਰ ਜੁੜਿਆ, 27 ਚ ਪਿੱਛੇ ਕਿਉਂ ਹਟ ਰਿਹਾ?
ਕਿਉਂ ਪਿੱਛੇ ਹਟ
ਕਿਉਂ ਹਟ ਰਿਹਾ? ਸਾਡੀ ਬਹੁਤ, ਮੈਨੂੰ ਤਾਂ ਦੇਖੋ ਟੈਨਸ਼ਨ ਹੈ ਇਸ ਚੀਜ਼ ਦੀ ਵੀ ਅਗਲਾ ਕਹਿੰਦਾ ਤੁਸੀਂ ਮੂਹਰੇ ਪਿੱਛੇ ਕਿਉਂ? ਅਸੀਂ ਕਹਿੰਦੇ ਵੀ ਉਹ
ਦੇਖੋ, ਪਾਰਟੀ ਲਈ ਫਿਕਰਮੰਦ ਤਾਂ ਕੋਈ ਕੋਈ ਹੁੰਦਾ, ਮੈਂ ਇਹਦਾ ਹਿਸਾਬ ਲਾ ਲਿਆ
ਜੀ। ਅਸੀਂ ਕਹਿੰਦੇ ਆ ਪਾਰਟੀ ਦਾ ਦੇਖੋ ਜੀ, ਅਸੀਂ ਤਾਂ ਤਾਂ ਹੀ ਤਾਂ ਅਸੀਂ ਸਾਨੂੰ ਇਸੇ ਚੀਜ਼ ਦੀ ਸਾਨੂੰ ਟੈਨਸ਼ਨ ਮਾਰੀ ਵੀ ਆ।
ਤੁਹਾਡੇ ਕਹਿਣ ਹਿਸਾਬ ਨਾਲ ਪਾਰਟੀ ਦੇ ਵਰਕਰ ਪਿੱਛੇ ਹਟ ਗਏ?
ਬਹੁਤ ਵਰਕਰ ਪਿੱਛੇ ਹਟ ਗਏ ਜੀ। ਕਿਉਂ ਹਟ ਗਏ?
ਕਾਰਨ?
ਕਾਰਨ ਪਤਾ, ਇਹੀ ਵਰਕਰ ਦੀ ਵੈਲਿਊ ਨਹੀਂ ਜੀ। ਆਪਾਂ ਵਰਕਰਾਂ ਨੂੰ ਜੋੜੋ, ਉਹੀ ਵਰਕਰ ਨੇ 22 ਵਾਲੇ 27 ਚ ਫਿਰ ਵੱਧ ਚੜ੍ਹ ਕੇ ਬੂਥ ਲਾਣਗੇ।
ਹੁਣ ਗੱਲ ਇਹ ਹੈ ਵੀ 27 ਚ ਕੀ ਲੱਗਦਾ ਤੁਸੀਂ ਕਿ ਸ਼ਹਿਰੀ ਪ੍ਰਧਾਨ ਨੂੰ ਕਿੰਨੇ ਬੂਥ ਲੱਗਣਗੇ?
ਮੈਂ ਕਹਿੰਦਾ ਜਿੰਨਾ ਵੱਧ ਤੋਂ ਵੱਧ ਹੋਵਾਂਗੇ ਲਵਾਵਾਂਗੇ ਬੂਥ।
ਫਿਰ ਜਿਹੜੀਆਂ ਅਰੋੜਾ ਸਾਹਿਬ ਨਾਰਾਜ਼ਗੀਆਂ ਨੇ, ਬੂਥ ਕਿੱਥੋਂ ਲਵਾ ਲਓਗੇ?
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਨਾਰਾਜ਼ਗੀ ਥੋੜੀ ਮੋਟੀ ਹੋ ਜਾਂਦੀ ਹੈ, ਸਾਡਾ ਮਨ ਦੀ ਭੜਾਸ ਸੀ ਅਸੀਂ ਕੱਢੀ, ਠੀਕ ਹੈ ਨਾ? ਪਾਰਟੀ ਵੀ ਸੁਣੂਗੀ, ਐਮਐਲਏ ਆ ਜਾਣਗੇ ਕੈਨੇਡਾ ਤੋਂ 2-4 ਦਿਨ, ਜੋ ਵੀ ਸੁਣਨਗੇ, ਜੇ ਕੋਈ ਨਾਰਾਜ਼ਗੀਆਂ ਅਸੀਂ ਬਹਿ ਕੇ ਦੂਰ ਕਰ ਲਾਂਗੇ, ਸਾਡਾ ਕਿਹੜਾ ਕੋਈ।
ਫੋਨ ਆਇਆ ਕੋਈ ਸੁਣੀ?
ਫੋਨ ਆਇਆ, ਉਹਨਾਂ ਨੇ ਪੁੱਛਿਆ, ਅਰੋੜਾ ਸਾਹਿਬ ਕੀ ਗੱਲ ਹੋ ਗਈ ਜੀ? ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਕੋਈ ਗੱਲ ਨਹੀਂ।
ਮਤਲਬ ਸੁਣਵਾਈ ਤੁਹਾਡੀ ਹੈਗੀ ਹੈ।
ਆਪਣੀ ਕੋਈ ਨਾਰਾਜ਼ਗੀ ਨਹੀਂ ਹੈਗੀ, ਪਾਰਟੀ ਨਾਲ ਕੋਈ ਵੀ ਨਾਰਾਜ਼ਗੀ ਨਹੀਂ। ਮੈਂ ਤੁਹਾਨੂੰ ਵਾਰੀ ਵਾਰੀ ਕਹਿ ਰਿਹਾ, ਮੈਂ ਪਾਰਟੀ ਦਾ ਨਹੀਂ ਸਾਥ ਛੱਡ ਸਕਦਾ।
ਪਾਰਟੀ ਨਾਲ ਨਾਰਾਜ਼ਗੀ ਨਹੀਂ, ਪਾਰਟੀ ਛੱਡ ਨਹੀਂ ਸਕਦੇ, ਕਿਸੇ ਖਾਸ ਜਗ੍ਹਾ ਤੇ ਜਾ ਕੇ ਨਾਰਾਜ਼ਗੀ ਆਉਂਦੀ ਹੈ। ਐਮਐਲਏ ਸਾਹਿਬ ਤੁਹਾਡਾ ਫੋਨ ਚੱਕਦੇ ਨੇ, ਕੰਮ ਤੁਹਾਡੇ ਹੋ ਰਹੇ ਨੇ, ਨਾਰਾਜ਼ਗੀ ਫਿਰ ਤਾਂ ਉਹ ਚੇਅਰਮੈਨ ਦੀ ਇਹੀ ਗੱਲ ਆ ਗਈ ਵੀ ਚੇਅਰਮੈਨ।
ਕੀ ਗੱਲ ਹੈ, ਅਸੀਂ ਕਹਿੰਦੇ ਵੀ ਨਾਭੇ ਨੂੰ ਵੀ ਕੋਈ ਚਾਂਸ ਤਾਂ ਦੇ ਦਿਓ ਨਾ ਜੀ, ਕੋਈ ਸ਼ਹਿਰ ਵਾਲਿਆਂ ਨੂੰ, ਕੋਈ ਵਪਾਰੀ ਨੂੰ ਚਾਂਸ ਦੇ ਦਿਓ ਇੱਕ ਅੱਧਾ।
ਅੱਛਾ।
ਦੇਖੋ, ਵਪਾਰੀ ਵੀ ਤਾਂ ਉਡੀਕ ਕਰਦੇ ਸੀਗਾ।
ਵਪਾਰੀ ਵੀ ਉਡੀਕ ਕਰਦਾ। ਕਿਹੜਾ ਵਪਾਰੀ ਸੀ ਜਿਹੜਾ ਉਡੀਕ ਕਰਦਾ ਸੀ?
ਕਮਾਲ ਹੈ ਜੀ, ਵਪਾਰੀ ਸਾਰੇ ਵਪਾਰੀ ਜੁੜੇ ਨੇ, ਆੜ੍ਹਤੀ ਐਸੋਸੀਏਸ਼ਨ ਵਾਲੇ ਜੁੜੇ ਨੇ, ਸ਼ੈਲਰ ਵਾਲੇ ਜੁੜੇ ਨੇ। ਮੈਂ ਕਿਸੇ ਦਾ ਨਾਂ ਥੋੜਾ ਲੈਣਾ, ਜਿਹਨੂੰ ਮਰਜ਼ੀ ਚਾਂਸ ਦੇ ਦਿਓ।
ਸ਼ਹਿਰ 'ਚ ਜਿਹਨੂੰ ਮਰਜ਼ੀ ਦੇ ਦਿਓ।
ਹਾਂ, ਦੇ ਦਿਓ।
ਜੇ ਤੁਹਾਨੂੰ ਨਾ ਮਿਲਿਆ ਫਿਰ ਵੀ ਨਾਰਾਜ਼ਗੀ ਰਹੂ।
ਮੈਨੂੰ ਕਾਹਦੀ ਨਾਰਾਜ਼ਗੀ ਹੈ ਜੀ? ਮੈਨੂੰ
ਨਹੀਂ, ਫਿਰ ਪੋਸਟ ਤੁਸੀਂ ਪਾਈ ਹੈ, ਕਿਸੇ ਵਪਾਰੀ ਨੇ ਥੋੜੀ ਪਾਈ ਹੈ ਅਰੋੜਾ ਸਾਹਿਬ।
ਮੈਂ ਤਾਂ ਇਹ ਗੱਲ ਕਹੀ ਹੈ ਵੀ ਆਮ ਆਦਮੀ ਪਾਰਟੀ ਆਪਣੇ ਵਰਕਰਾਂ ਨੂੰ ਭੁੱਲੀ। ਕਿਉਂ ਭੁੱਲੀ? ਠੀਕ ਹੈ ਨਾ, ਗੱਲ ਇੱਥੇ ਦੀ ਹੈ ਵੀ ਭੁੱਲ ਗਈ ਪਾਰਟੀ। ਅਸੀਂ ਤਾਂ ਕਹਿੰਦੇ ਵੀ ਪਾਰਟੀ
ਕਿਸੇ ਸ਼ੈਲਰ ਵਾਲੇ ਨੇ ਪੋਸਟ ਨਹੀਂ ਪਾਈ, ਕਿਸੇ ਆੜ੍ਹਤੀਏ ਨੇ ਪੋਸਟ ਨਹੀਂ ਪਾਈ, ਪੋਸਟ ਤੁਹਾਡੇ ਵੱਲੋਂ ਪਾਈ ਹੋਈ ਹੈ।
ਜਦ ਮੈਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ ਪਾਰਟੀ ਨੇ, ਮੈਂ ਹੀ ਪਾਊਂਗਾ। ਹੁਣ ਕਿਸੇ ਸ਼ੈਲਰ ਵਾਲਾ ਥੋੜਾ ਪਾਊਗਾ ਜੀ।
ਫਿਰ ਤੁਸੀਂ ਨੌ ਕਹਿ ਰਹੇ ਨਾ ਵੀ ਸ਼ੈਲਰ ਵਾਲੇ ਵੀ ਕਿਸੇ ਨੂੰ ਵੀ ਅਹੁਦਾ ਦੇ ਦਿੰਦੇ।
ਸਮਝੋ ਨਹੀਂ, ਅਹੁਦੇ ਦਾ ਮਤਲਬ ਇਹ ਵੀ ਵਪਾਰੀ ਅਸੀਂ ਜੋੜੇ, ਹੁਣ ਸਾਡੇ ਨਾਲ ਵਪਾਰੀ ਨਾਰਾਜ਼ ਨੇ।
ਤੁਸੀਂ ਵਪਾਰੀ ਜੋੜੇ।
ਅਰੋੜਾ ਜੀ, ਅਸੀਂ ਤੁਹਾਡੇ ਕਰਕੇ ਜੁੜੇ, ਤੁਹਾਡੀ ਪਾਰਟੀ ਇਹ ਕੰਮ ਕਰ ਰਹੀ ਹੈ, ਸਾਨੂੰ ਦੁੱਖ ਤਾਂ ਹੁੰਦਾ ਵੀ ਸਾਡੀ ਪਾਰਟੀ ਡਾਊਨ ਹੋ ਰਹੀ ਹੈ।
ਠੀਕ ਹੈ।
ਹਾਂ।
ਮਤਲਬ ਦੁੱਖ ਹੈ ਤੁਹਾਨੂੰ?
ਹਾਂ, ਦੁੱਖ ਹੈ ਜੀ।
ਇਹ ਦੁੱਖ ਕਿੱਥੇ ਤੱਕ ਜਾ ਕੇ ਰੁਕਦਾ? ਸੈਲਾਬ ਤਾਂ ਨਹੀਂ ਆਜੂ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਜੀ। ਅਸੀਂ ਤਾਂ ਕਹਿੰਦੇ ਦੇਖੋ ਹਜੇ ਸਾਲ ਸਵਾ ਸਾਲ ਰਹਿੰਦਾ, ਸਾਡੇ ਓਪੋਜੀਸ਼ਨ 'ਚ ਕੋਈ ਨਹੀਂ ਆ ਸਕਦਾ, ਨਾ ਹਜੇ ਤੱਕ ਸਾਨੂੰ ਮਹਿਸੂਸ ਆ। ਐਨ ਫੁੱਲ ਜ਼ੋਰਾਂ ਨਾਲ ਬਹੁਮਤ ਆਊਗਾ।
ਜੇ ਕੱਲ ਨੂੰ ਕੋਈ ਪਾਰਟੀ ਕਹਿੰਦੀ ਹੈ ਸ਼ਹਿਰ ਦੇ ਵਿੱਚ ਵੀ ਆਜੋ ਅਰੋੜਾ ਸਾਹਿਬ, ਸਾਨੂੰ ਮੈਂ ਰਿਪੀਟ ਕਰੂੰਗਾ ਗੱਲ ਵੀ ਆਜੋ, ਦੇਖੋ ਜੀ ਹੁਣ ਤਾਂ ਲੰਘ ਗਿਆ ਜੀ ਟਾਈਮ ਤੁਹਾਡਾ, ਤੁਹਾਨੂੰ ਕੋਈ ਨਾਰਾਜ਼ਗੀ ਚੱਲਦੀ ਹੈ, ਕੋਈ ਪਾਰਟੀ ਕਹਿੰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ? ਤਾਂ ਕਿਤੇ ਨਾ ਕਿਤੇ ਮਨ ਡੋਲ ਜਾਂਦਾ, ਮਨ ਵੱਡਿਆਂ ਵੱਡਿਆਂ ਦਾ ਡੋਲਦਾ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਪਰ ਆਪਾਂ
ਜੇ ਕਈ ਵਾਰ ਕਮਿਟਮੈਂਟਾਂ ਹੋ ਜਾਂਦੀਆਂ ਨੇ, ਕਹਿੰਦੇ ਲਿਖਤੀ ਰੂਪ 'ਚ ਵੀ ਹੋ ਜਾਂਦੀਆਂ, ਸੁਣਿਆ।
ਆਪਾਂ ਨੇ ਕੋਈ ਲਿਖਤੀ ਰੂਪ ਵਾਲੀ
ਵੀ ਕਮਿਟਮੈਂਟ ਹੋ ਜਾਂਦੀ ਵੀ ਇੱਧਰ ਆਓ ਜੀ, ਤੁਹਾਨੂੰ ਆਉਂਦੇ ਨੂੰ ਆਹ ਚੇਅਰਮੈਨੀ, ਆਉਂਦੇ ਨੂੰ ਆਹ ਅਹੁਦਾ, ਆਉਂਦੇ ਨੂੰ ਆਹ ਅਹੁਦਾ, ਫਿਰ ਵੀ ਮਨ ਡੋਲ ਜਾਂਦਾ। ਪਾਰਟੀਆਂ ਬਹੁਤ ਨੇ ਪਿੱਛੇ।
ਆਪਾਂ ਨੇ ਪਤਾ ਠੀਕ ਹੈ ਤੁਹਾਡੀ ਗੱਲ ਦੀ ਜੀ ਸਹੀ, ਪਾਰਟੀਆਂ ਬਹੁਤ ਨੇ, ਪਾਰਟੀਆਂ ਦੇ ਫੋਨ ਆਉਂਦੇ ਨੇ, ਪਰ ਆਪਾਂ ਨੇ ਗੱਲ ਹੈ ਵੀ ਇਹਦੀ ਪਾਰਟੀ ਨਾਲ ਜੁੜੇ ਆ, ਠੀਕ ਹੈ ਨਾ। ਕੱਲ੍ਹ ਨੂੰ 101 ਕਿ 110% ਸਾਡੀ ਪਾਰਟੀ ਅਸੀਂ ਨਾਲ ਜੁੜੇ ਹੋਏ ਆ। ਨਹੀਂ ਚੁੱਪ ਕਰਕੇ ਆਪਾਂ ਇੱਥੇ ਬਿਜ਼ਨਸ ਕਰੀ ਬੈਠੇ ਆਪਾਂ ਤਾਂ ਆਰਾਮ ਨਾਲ ਬੈਠੇ, ਆਪਾਂ ਨੂੰ ਕੋਈ ਹੋ ਨਹੀਂ ਹੈ। ਜਿੰਨਾ ਚਿਰ ਜੁੜੇ ਆ ਪਾਰਟੀ ਨਾਲ ਜੁੜੇ ਆ, ਇਹਦੇ ਨਾਲ ਹੀ ਰਹਾਂਗੇ ਬਸ।
ਇਹ ਸਨ ਅਸ਼ੋਕ ਅਰੋੜਾ ਜੀ, ਸ਼ਹਿਰੀ ਪ੍ਰਧਾਨ। ਇਹਨਾਂ ਨੇ ਆਪਣੀ ਨਾਰਾਜ਼ਗੀ ਪੇਸ਼ ਕੀਤੀ ਹੈ। ਨਾਰਾਜ਼ਗੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਹੈ। ਉਹ ਨਾਰਾਜ਼ਗੀ ਦੇ ਵਿੱਚ ਇਹਨਾਂ ਨੇ ਗੱਲਾਂ ਗੱਲਾਂ 'ਚ ਬਹੁਤ ਗੱਲਾਂ ਕਹਿ ਵੀ ਦਿੱਤੀਆਂ ਤੇ ਕੁਝ ਕਿਹਾ ਵੀ ਨਹੀਂ। ਤਾਂ ਮਤਲਬ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਕਿਤੇ ਨਾ ਕਿਤੇ ਵੀ ਜਿਹੜੀ ਨਾਰਾਜ਼ਗੀ ਆਉਂਦੀ ਹੈ ਉਹ ਚੇਅਰਮੈਨੀ ਦੇ ਹੱਕ 'ਚ। ਕਹਿੰਦੇ ਮੈਂ ਨਹੀਂ, ਤੁਸੀਂ ਨਹੀਂ ਲੈਣੀ ਨਾ, ਇਹਨਾਂ ਨੇ ਚੇਅਰਮੈਨੀ ਕਹਿੰਦੇ ਨਹੀਂ ਲੈਣੀ, ਤੇ ਕਿਸੇ ਵਪਾਰੀ ਨੂੰ ਜਾਂ ਸ਼ਹਿਰ ਦੇ ਬੰਦੇ ਨੂੰ।
ਕਿਸੇ ਵੀ ਪਤਾ ਕੀ ਗੱਲ ਹੈ ਜੀ, ਦੇਖੋ ਗੱਲ ਹੈ ਵੀ ਕਿਸੇ ਵਰਕਰ ਨੂੰ ਦਿਖਾਓ, ਸ਼ਹਿਰ ਦੇ ਪ੍ਰਤੀ ਪਤਾ ਲੱਗੇ। ਐਮਐਲਏ ਸਾਹਿਬ ਨੇ ਵੀ ਸ਼ਹਿਰ ਦੇ ਪ੍ਰਤੀ ਕੋਈ ਉਹ ਨਹੀਂ ਕੀਤੀ, ਬੜੀ ਮਿਹਨਤ ਕੀਤੀ, ਲੱਗੇ ਹੋਏ ਨੇ, ਹੁਣ ਵੀ ਮਿਹਨਤ ਕਰਦੇ ਨੇ।
ਕਿ ਅੱਛਾ, ਕੰਮ ਕੀ ਹੋਏ ਨੇ ਜੀ? ਆਪਾਂ ਕੰਮ ਕਰੀਏ 3, 3.5 ਸਾਲਾਂ 'ਚ।
3.5 ਸਾਲਾਂ 'ਚ ਜਿੰਨੇ ਕੁ ਹੁੰਦੇ ਨੇ ਵੱਧ ਤੋਂ ਵੱਧ ਕੀਤੇ ਨੇ ਜੀ ਐਮਐਲਏ ਸਾਹਿਬ।
ਕੋਈ ਕੰਮ ਗਿਣਾ ਦਿਓ।
ਇੱਕ ਤਾਂ ਦੇਖੋ ਬੜੇ ਨੀਚੋਂ ਐਮਐਲਏ ਸਾਹਿਬ ਬੜੇ ਨੀਚੇ ਪਰਿਵਾਰ ਚੋਂ।
ਬਿਲਕੁਲ, ਬਿਲਕੁਲ, ਬੜੇ ਗਰੀਬੀ ਪਰਿਵਾਰ ਚੋਂ।
ਹਾਂ।
ਉਹ ਆਪ ਕਹਿੰਦੇ ਹੁੰਦੇ ਨੇ।
ਦੇਖੋ ਮੇਰਾ ਇਹਨਾਂ ਨਾਲ 2020 ਦਾ ਵਾਹ ਪਿਆ।
ਠੀਕ ਹੈ ਜੀ।
ਮੇਰਾ ਪੂਰਾ ਮਾਨ ਸਨਮਾਨ ਕੀਤਾ, 21 ਚ ਮੈਨੂੰ ਟਿਕਟ ਦਿੱਤੀ।
ਠੀਕ ਹੈ।
ਠੀਕ ਹੈ ਨਾ, ਆਪਾਂ ਇਲੈਕਸ਼ਨ ਵੀ ਲੜੀ ਕੋਈ। ਬਿਲਕੁਲ। ਬਾਕੀ ਸਰਕਾਰ ਬਣੀ, ਸਰਕਾਰ ਦੇ ਵਿੱਚ ਵੀ ਕੋਈ ਕਿਸੇ ਚੀਜ਼ ਦੀ ਕਮੀ ਨਹੀਂ। ਹੁਣ ਸਾਡੇ ਸਰਕਾਰ ਨੇ ਦੇਖੋ 3, 3.5 ਸਾਲ 'ਚ ਹਜੇ ਸਾਨੂੰ ਕੋਈ ਫੰਡ ਨਹੀਂ ਦਿੱਤਾ।
ਠੀਕ ਹੈ।
ਠੀਕ ਹੈ ਨਾ? ਬਗੈਰ ਫੰਡ ਵੀ ਤਾਂ ਸ਼ਹਿਰ ਚੱਲੇ ਰਿਹਾ।
ਚੱਲੇ ਰਿਹਾ।
ਠੀਕ ਹੈ ਨਾ? ਕਮੀ ਕੁਝ ਜਿੱਥੇ ਕੋਈ ਹੁੰਦਾ, ਕੋਈ ਪ੍ਰਾਪਰਟੀ ਟੈਕਸ ਇਕੱਠਾ ਹੋ ਗਿਆ ਜਾਂ ਕਿਵੇਂ ਵੀ ਹੋ ਗਿਆ, ਉਹ ਸਾਰੇ ਦਾ ਸਾਰਾ ਰੁਪਈਆ ਕਿੱਥੇ ਲੱਗ ਰਿਹਾ? ਸ਼ਹਿਰ ਦੇ ਲੱਗ ਰਿਹਾ। ਦੋ ਬੱਸ ਸਟੈਂਡ ਬਣੇ, ਉਹ ਵੀ ਐਮਐਲਏ ਸਾਹਿਬ ਦੀ ਬਦੌਲਤ ਬਣੇ ਨੇ। ਨਹੀਂ ਅੱਜ ਤੱਕ ਕਿਹੜੇ ਐਮਐਲਏ ਨੇ ਕਦੇ ਸੋਚੀ ਹੈ ਜੀ ਗੱਲ?
ਠੀਕ ਹੈ।
ਬਣਾਉਣ ਵਾਲਾ ਤਾਂ ਇਹਨਾਂ, ਸੁਝਾਅ ਤਾਂ ਇਹਨਾਂ ਨੇ ਦਿੱਤਾ।
ਬਿਲਕੁਲ।
ਬਹੁਤ ਵਧੀਆ ਸੁਝਾਅ ਇਹਨਾਂ ਦਾ, ਬਹੁਤ ਵਧੀਆ ਕੰਮ ਕੀਤਾ। ਦੱਸੋ ਹੁਣ ਬੌੜਾਂ ਗੇਟ ਵਾਲੀ ਲਾਈਟਾਂ ਨੇ।
ਠੀਕ ਹੈ ਜੀ।
ਆ ਪਿੱਛੇ ਜੀ ਸਾਡੀ ਮੀਟਿੰਗ ਹੋਈ ਸੀ।
ਉਹ ਤਾਂ ਬੰਦ ਪਈਆਂ ਨੇ।
ਨਹੀਂ ਨਹੀਂ ਨਹੀਂ, ਬੰਦ ਨਹੀਂ ਜੀ, ਪਿੱਛੇ ਸਾਡੀ ਮੀਟਿੰਗ ਹੋਈ ਹੈ ਵੀ ਉਹਦੇ
ਉਹਦਾ ਕਾਂਗਰਸ ਵਾਲੇ ਵੀ ਕਈ ਵਾਰ ਬੰਦ ਰਹੀਆਂ ਨੇ, ਅਕਾਲੀ ਵਾਲੇ ਵੀ ਬੰਦ ਰਹੀਆਂ, ਹੁਣ ਵੀ ਰਹੀਆਂ ਨੇ ਆਮ ਆਦਮੀ ਪਾਰਟੀ ਵਾਲੇ।
ਐਮਐਲਏ ਸਾਹਿਬ ਆਣਗੇ, ਹੁਣ ਉਹ ਲਾਈਟਾਂ ਚੱਲਣ ਕਿਵੇਂ ਚੱਲਣਗੀਆਂ? ਮੇਰੀ ਗੱਲ ਸੁਣ, ਚਾਹੇ ਅਸੀਂ ਕਿਸੇ ਸੰਸਥਾ ਤੋਂ ਚਲਾਈਏ, ਚਾਹੇ ਅਸੀਂ ਕਿਤੋਂ ਫੰਡ ਲਈਏ।
ਇੱਕ ਹੋਰ ਗੱਲ ਕਹਾਂ ਵੀ 4 ਦਿਨ ਚੱਲਣ, ਉਹ ਤੋਂ ਬਾਅਦ ਬੰਦ ਹੋ ਜਾਣ, ਉਹ ਕੰਮ ਤਾਂ ਨਹੀਂ।
ਨਾ ਨਾ ਨਾ, ਉਹਦੇ ਤੇ ਜਿੰਨੇ ਮਰਜ਼ੀ ਰੁਪਈਏ ਲੱਗਣਗੇ, ਮੈਂ ਬੈਠਾ, ਮੈਂ ਜ਼ਿੰਮੇਵਾਰੀ ਲੈਣਾ, ਐਮਐਲਏ ਸਾਹਿਬ ਆਉਣਗੇ, ਉਹ ਲਾਈਟਾਂ ਦੀ ਅਸੀਂ ਓਪਨਿੰਗ ਕਰਾਂਗੇ, ਉਹ ਚਲਾਵਾਂਗੇ।
ਚਲਾਉਂਗੇ, ਮਤਲਬ ਚਲਾਉਣੀਆਂ ਨੇ।
ਸ਼ਹਿਰ ਦੀ ਟ੍ਰੈਫਿਕ ਸਮੱਸਿਆ ਸੀ ਬਹੁਤ ਹੋ
ਕਈ ਕਈ ਲਾਈਟਾਂ ਚੱਲੀਆਂ ਦੀਆਂ, ਮੁੜ ਕੇ ਚੱਲੀਆਂ ਵੀ ਨਹੀਂ।
ਨਹੀਂ, ਕਈ ਤਾਂ ਕੀ ਇੱਕੋ ਜੀ ਬੋੜਾਂ ਗੇਟ 'ਚ
ਨਹੀਂ, ਉਹ ਤਾਂ ਟ੍ਰੈਫਿਕ ਲਾਈਟ ਆ, ਕਈ ਹੋਰ ਚੱਲੀਆਂ ਸੀ, ਉਹ ਕਈ ਚੱਲੀਆਂ ਵੀ ਨਹੀਂ। ਇੱਕ ਪਰਸੋਂ ਮੈਂ ਪੋਸਟ ਦੇਖ ਰਿਹਾ, ਨਾਂ ਨਹੀਂ ਲੈਂਦਾ, ਤੁਸੀਂ ਸਮਝ ਗਏ ਹੋਵੋਗੇ, ਉਹ ਆ ਤੁਹਾਡੇ ਨੇੜੇ ਹੀ ਪੈਂਦਾ, ਕਹਿੰਦੇ ਉਹ ਚੱਲੀ ਹੀ ਨਹੀਂ ਜੀ ਮੁੜ ਕੇ ਲਾਈਟ।
ਹੋਰ ਤਾਂ ਕੋਈ ਲਾਈਟਾਂ ਦੇਖੋ ਮੇਰੇ ਦਾ
ਜਿਹੜੀ ਆਹ ਕਿ ਦਲੱਦੀ ਗੇਟ ਤੇ ਇੱਕ ਪੋਸਟ ਸਾਂਝੀ ਕੀਤੀ ਕਿਸੇ ਨੇ।
ਨਹੀਂ, ਉਹ ਪਤਾ ਕੀ ਗੱਲ ਆ, ਮੈਂ ਸਮਝ ਗਿਆ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਗੇਟ ਵਾਲੀ ਵੀ ਗੇਟ ਸਜਾ ਤੇ ਅੱਜ ਕੁਝ ਨਹੀਂ ਹੈਗਾ। ਦੇਖੋ ਗੱਲ ਹੈ ਜੀ, ਉਹਦਾ ਆਪੋਜੀਸ਼ਨ ਨੇ ਝੰਡੇ ਖੜੇ ਕਰਨੇ ਹੁੰਦੇ ਨੇ।
ਠੀਕ ਹੈ।
ਸਾਡੀ ਪਾਰਟੀ ਦੇ ਜਿਹੜੇ ਜਿੰਨਾ ਕੁ ਹੁੰਦਾ ਕੰਮ ਬਹੁਤ ਵਧੀਆ ਕਰ ਰਹੇ ਨੇ, ਕੋਈ ਮਾੜਾ ਨਹੀਂ ਕਰ ਰਿਹਾ।
ਨਾਭੇ ਚ
ਰਣਧੀਰ ਜੀ, ਤੁਸੀਂ ਵੀ ਉਰੇ ਹੋ, ਮੈਂ ਵੀ ਉਰੇ ਹਾਂ, ਠੀਕ ਹੈ ਨਾ? ਇਹ ਤੁਸੀਂ ਦੇਖ ਲਿਓ, ਸਾਲ ਸਵਾ ਸਾਲ ਚ ਸਾਡੀ ਪਾਰਟੀ ਕਿੰਨੀ ਕੁ ਉੱਠ ਕੇ ਕੰਮ।
ਠੀਕ ਹੈ।